ਔਰ ਇਸੇ ਨਗਰ ਦੇ ਵਿੱਚ ਮੈਨੂੰ ਇਹ ਵੀ ਯਾਦ ਆਉਂਦਾ ਕਿ ਜਦੋਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਜਦੋਂ ਬਰਾਤ ਆਈ, ਇੱਥੇ ਵਿਆਹ ਕਾਰਜ ਹੋਇਆ। ਉਸ ਵੇਲੇ ਦਾਸ ਨਾਲ ਸੀ, ਛੋਟੇ ਜਿਹੇ ਹੁੰਦੇ ਵੀ ਨਾਲ ਆਏ ਬਰਾਤ ਦੇ, ਤੇ ਨਾਲ ਹੀ ਸੰਤਾਂ ਦੇ ਆਏ ਬੱਸ ਵਿੱਚ। ਬਾਬਾ ਜੀ ਨੂੰ ਕੋਈ ਜ਼ਰੂਰੀ ਰੁਝੇਵਾਂ ਸੀ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਕਹਿਣ ਲੱਗੇ ਅਸੀਂ ਛੋਟੇ ਬਾਬਿਆਂ ਨੂੰ ਲੈ ਜਾਂਦੇ ਹਾਂ। ਤੇ ਮੇਰੇ ਉਦੋਂ ਉਮਰ ਛੋਟੀ ਸੀ ਤੇ ਬਾਬਾ ਜੀ ਕਹਿਣ ਲੱਗੇ ਵੀ ਨਾਲ ਜਾਓ ਬਰਾਤ ਦੇ। ਨਾਲ ਹੀ ਸੰਤਾਂ ਦੇ ਆਏ। ਜਦੋਂ ਇੱਥੇ ਬਰਾਤ ਪਹੁੰਚੀ ਉਸ ਵੇਲੇ ਅੱਗੋਂ ਬੀਬੀਆਂ ਕੋਈ ਗੀਤ ਗਾਉਣ ਵਾਸਤੇ ਜਿਵੇਂ ਬਰਾਤ ਆਉਣ ਤੇ ਤੇ ਮਹਾਂਪੁਰਸ਼ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਹਿਣ ਲੱਗੇ, ਬੀਬੀਓ ਅਸੀਂ ਬੋਲਦੇ ਹਾਂ, ਤੁਸੀਂ ਮਗਰ ਬੋਲੋ। ਤੇ ਉਸ ਵੇਲੇ ਇਹ ਟੇਕ ਰੱਖੀ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਮੰਨਿਆ ਕਰੋ।
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਮੰਨਿਆ ਕਰੋ।
ਸੁਣਿਆ ਸਿੱਧ ਪੀਰ ਸਰਨਾਥ, ਸੁਣਿਆ ਧਰਤ ਧਵਲ ਆਕਾਸ਼। ਇਹ ਸ਼ਬਦ ਨਾਲ ਪੜ੍ਹਦੇ ਪੜ੍ਹਦੇ ਤੇ ਸਾਰੀ ਸੰਗਤ ਨਾਲ ਗੁਰਦੁਆਰੇ ਸਾਹਿਬ ਆ ਗਏ। ਫਿਰ ਗੁਰਦੁਆਰੇ ਸਾਹਿਬ ਆਣ ਕੇ ਇੱਥੇ ਵਿਆਹ ਕਾਰਜ ਦੀ ਜਿਹੜੀ ਰਸਮ ਸੀ ਉਹ ਸਾਰਾ ਕਾਰਜ ਹੋਇਆ ਤੇ ਬੀਬੀ ਹੁਣਾਂ ਨੇ ਵੀ ਸ਼ਬਦ ਦਾ ਕੀਰਤਨ ਕੀਤਾ। ਤੇ ਉਸ ਵੇਲੇ ਦੱਸਿਆ ਵੀ ਇਹ ਬੀਬੀ ਹੁਣੀ ਪੰਜ ਗ੍ਰੰਥੀ ਦਾ ਨਿਤਨੇਮ ਹੈ ਇਹਨਾਂ ਦਾ। ਔਰ ਭਾਈ ਅਮਰੀਕ ਸਿੰਘ ਹੁਣੀ ਵੀ ਉਸ ਵੇਲੇ ਉਹਨਾਂ ਨੇ ਵੀ ਕੋਈ ਗੁਰਮਤਿ ਦੇ ਬਚਨ ਕਹੇ। ਔਰ ਉਹ ਸਮੇਂ ਦਾ ਉਹ ਜਿਹੜਾ ਦ੍ਰਿਸ਼ ਹੈ ਉਹ ਇੱਕ ਬੜਾ ਆਨੰਦਮਈ। ਫਿਰ ਪੰਗਤਾਂ ਦੇ ਵਿੱਚ ਹੀ ਲੰਗਰ ਵਰਤਿਆ। ਜਦੋਂ ਅਮਰੀਕਾ ਗਏ ਤੇ ਉੱਥੇ ਭਾਈ ਅਮਰੀਕ ਸਿੰਘ ਦੇ ਸੁਪੁੱਤਰ।